ਕਵੀ ਨੇ ਇੱਕ ਬੇਨਤੀ ਕੀਤੀ ਹੈ ਕਿ ਕਿਹਦੀ ਵਡਿਆਈ ਕਰਨੀ ਚਾਹੀਦੀ ਹੈ ਤੇ ਕਿਵੇਂ ਕਰਨੀ ਚਾਹੀਦੀ ਹੈ, ਕਿਹਦੀ ਵਡਿਆਈ ਨਹੀਂ ਕਰਨੀ ਚਾਹੀਦੀ, ਉਹਦੇ ਬਾਰੇ ਕਵੀ ਨੇ ਇਹ ਲਾਈਨਾਂ ਲਿਖੀਆਂ, ਆਓ ਸੁਣੀਏ। ਗੁਰੂ ਦੀ ਵਡਾਈ ਕਰੇ ਸਾਹਮਣੇ ਗੁਰੂ ਦੇ ਬਹਿ ਕੇ, ਚਾਹੀਦਾ ਜ਼ਰੂਰੀ ਜੱਸ ਵਿੱਦਿਆ ਦੇ ਦਾਨੀ ਦਾ। ਮਿੱਤਰਾਂ ਤੇ ਦੋਸਤਾਂ ਦਾ ਜੱਸ ਕਰੇ ਪਿੱਠ ਪਿੱਛੇ, ਮੂੰਹ ਤੇ ਜੱਸ ਕਰੀਏ ਨਾ ਕਦੇ ਵੀ ਗੁਮਾਨੀ ਦਾ। ਨੌਕਰਾਂ ਦਾ ਜੱਸ ਕਰੇ ਕੰਮ ਦੇ ਮੁਕਾਏ ਪਿੱਛੋਂ, ਲੱਗ ਜਾਵੇ ਪਤਾ ਜਦੋਂ ਪੂਰੇ ਲਾਭ ਹਾਨੀ ਦਾ। ਹੋ ਆਖਦਾ ਪਤੰਗਾ ਗੱਲ ਰੱਖਿਓ ਧਿਆਨ ਵਿੱਚ, ਆਖਦਾ ਪਤੰਗਾ ਗੱਲ ਰੱਖਿਓ ਧਿਆਨ ਵਿੱਚ, ਜੱਸ ਕਦੇ ਕਰੀਏ ਨਾ ਪੁੱਤ ਤੇ ਜਨਾਨੀ ਦਾ।